Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੇਸ਼ ਦੇ ਆਜ਼ਾਦੀ ਦਿਹਾੜੇ ਦੀ ਸਭ ਨੂੰ ਬਹੁਤ-ਬਹੁਤ ਮੁਬਾਰਕ। ਇਸ ਵਾਰ ਪੰਦਰਾਂ ਅਗਸਤ ਯਾਨੀ ਕਿ ਆਜ਼ਾਦੀ ਦਾ ਦਿਵਸ ਬਹੁਤ ਖਾਸ ਰਹਿਣ ਵਾਲਾ, ਕਿਉਂਕਿ ਇਸ ਸਾਲ ਆਜ਼ਾਦੀ ਦਿਵਸ ਦੇ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰ੍ਹਵੀਂ ਵਾਰ ਤਿਰੰਗਾ ਝੰਡਾ ਲਹਿਰਾਉਣਗੇ, ਜਿਸ ਤੋਂ ਬਾਅਦ ਉਹ ਰਾਸ਼ਟਰ ਨੂੰ ਸੰਬੋਧਨ ਕਰਨਗੇ। ਤੁਹਾਨੂੰ ਦੱਸ ਦਈਏ, ਪ੍ਰਧਾਨ ਮੰਤਰੀ ਮੋਦੀ ਇਸ ਵਾਰ ਲਾਲ ਕਿਲੇ ਤੇ ਆਪਣੇ ਸੰਬੋਧਨ ਦੇ ਵਿੱਚ ਖਾਸ ਏਜੰਡਾ ਪੇਸ਼ ਕਰਨ ਦੇ ਨਾਲ ਨਾਲ ਆਪਣੀ ਸਰਕਾਰ ਦਾ ਰਿਪੋਰਟ ਕਾਰਡ ਵੀ ਪੇਸ਼ ਕਰਨਗੇ। ਇਸ ਦੌਰਾਨ ਉਹ ਮਹੱਤਵਪੂਰਨ ਨੀਤੀਆਂ, ਪ੍ਰੋਗਰਾਮਾਂ ਦਾ ਐਲਾਨ ਜ਼ਰੂਰ ਕਰਦੇ ਹੋਏ ਨਜ਼ਰ ਆਉਣਗੇ। ਪਿਛਲੇ ਆਜ਼ਾਦੀ ਦਿਵਸ ਦੇ ਮੌਕੇ ਪ੍ਰਧਾਨ ਮੰਤਰੀ ਮੋਦੀ ਨੇ ਲਾਲ ਕਿਲੇ ਤੋਂ ਗਿਆਰ੍ਹਵੀਂ ਵਾਰ ਤਿਰੰਗਾ ਝੰਡਾ ਲਹਿਰਾ ਕੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਪਿੱਛੇ ਛੱਡ ਦਿੱਤਾ ਸੀ। ਸੋ ਇਸ ਵਾਰ ਉਹ ਬਾਰ੍ਹਵੀਂ ਵਾਰ ਤਿਰੰਗਾ ਝੰਡਾ ਲਹਿਰਾ ਰਹੇ ਨੇ। ਆਜ਼ਾਦੀ ਦਿਹਾੜੇ ਦੇ ਮੌਕੇ ਲਾਲ ਕਿਲੇ ਤੇ ਝੰਡਾ ਲਹਿਰਾਉਣ ਦੀ ਪਰੰਪਰਾ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਸ਼ੁਰੂ ਕੀਤੀ ਸੀ। ਉਦੋਂ ਤੋਂ ਹੀ ਲਾਲ ਕਿਲੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਦਾ ਅਧਿਕਾਰਤ ਪਲੇਟਫਾਰਮ ਬਣ ਗਈ ਹੈ। ਸੋ ਇਸ ਦੇ ਵਿੱਚ ਨਾ ਸਿਰਫ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਦੱਸਿਆ ਜਾਂਦਾ, ਸਗੋਂ ਦੇਸ਼ ਦੇ ਸਾਹਮਣੇ ਜੋ ਚੁਣੌਤੀਆਂ ਨੇ ਅਤੇ ਦੇਸ਼ ਦੇ ਭਵਿੱਖ ਦੇ ਸੰਬੰਧੀ ਸਰਕਾਰ ਦਾ ਕੀ ਦ੍ਰਿਸ਼ਟੀਕੋਣ ਹੈ, ਇਹ ਵੀ ਪ੍ਰਧਾਨ ਮੰਤਰੀ ਦੇ ਵੱਲੋਂ ਅਕਸਰ ਹਰ ਸਾਲ ਇੱਥੇ ਪੇਸ਼ ਕੀਤਾ ਜਾਂਦਾ। ਜਿੰਨੀ ਵਾਰ ਕਿਸੇ ਆਗੂ ਨੂੰ ਇਹ ਮੌਕਾ ਮਿਲਦਾ, ਉਸ ਦਾ ਸਿਆਸੀ ਸਥਿਰਤਾ, ਜਨਤਾ ਦੇ ਉੱਤੇ ਉਸ ਦੀ ਪਕੜ ਉਨੀ ਹੀ ਮਜ਼ਬੂਤ ਹੁੰਦੀ ਹੈ। ਗੱਲ ਕਰਦੇ ਹਾਂ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੀ। ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਲਾਲ ਕਿਲੇ ਤੋਂ ਸਭ ਤੋਂ ਜ਼ਿਆਦਾ ਵਾਰ ਸਤਾਰਾਂ ਵਾਰ ਝੰਡਾ ਤਿਰੰਗਾ ਝੰਡਾ ਲਹਿਰਾਉਣ ਦਾ ਉਹਨਾਂ ਦੇ ਨਾਮ ਤੇ ਰਿਕਾਰਡ ਹੈ। ਉੱਨੀ ਸੌ ਸੰਤਾਲੀ ਤੋਂ ਲੈ ਕੇ ਤਰੇਹਠ ਤੱਕ ਉਹਨਾਂ ਨੇ ਹਰ ਸਾਲ ਤਿਰੰਗਾ ਝੰਡਾ ਲਾਲ ਕਿਲੇ ਦੀ ਫਸੀਲ ਤੋਂ ਲਹਿਰਾਇਆ। ਉਸ ਤੋਂ ਬਾਅਦ ਉਹਨਾਂ ਦੀ ਧੀ ਇੰਦਰਾ ਗਾਂਧੀ ਦਾ ਨਾਮ ਦੂਜੇ ਨੰਬਰ ਤੇ ਹੈ, ਜਿਨ੍ਹਾਂ ਨੇ ਸੋਲਾਂ ਵਾਰ ਲਾਲ ਕਿਲੇ ਦੀ ਫਸੀਲ ਤੋਂ ਪੰਦਰਾਂ ਅਗਸਤ ਯਾਨੀ ਕਿ ਸੁਤੰਤਰਤਾ ਦਿਵਸ ਵਾਲੇ ਦਿਨ ਸੋਲਾਂ ਵਾਰ ਇੰਦਰਾ ਗਾਂਧੀ ਨੇ ਤਿਰੰਗਾ ਝੰਡਾ ਲਹਿਰਾਇਆ। ਉਹਨਾਂ ਨੇ ਆਪਣੇ ਕਾਰਜਕਾਲ ਉੱਨੀ ਸੌ ਛਿਆਹਠ, ਛਿਹੱਤਰ, ਉੱਨੀ ਸੌ ਅੱਸੀ ਤੋਂ ਚੁਰਾਸੀ ਤੱਕ ਦੇਸ਼ ਦੀ ਅਗਵਾਈ ਕੀਤੀ। ਤੇ ਉਸ ਤੋਂ ਬਾਅਦ ਨਾਮ ਆਉਂਦਾ ਹੈ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸਾਲ ਪੰਦਰਾਂ ਅਗਸਤ ਉੱਨੀ ਸੌ ਪੱਚੀ ਨੂੰ ਲਾਲ ਕਿਲੇ ਦੀ ਫਸੀਲ ਤੋਂ ਬਾਰ੍ਹਵੀਂ ਵਾਰ ਤਿਰੰਗਾ ਝੰਡਾ ਲਹਿਰਾਉਣਗੇ। ਝੰਡਾ ਲਹਿਰਾਉਣ ਦੇ ਨਾਲ ਨਾਲ ਪ੍ਰਧਾਨ ਮੰਤਰੀ ਮੋਦੀ ਇਸ ਸੂਚੀ ਦੇ ਵਿੱਚ ਤੀਜਾ ਸਥਾਨ ਪ੍ਰਾਪਤ ਕਰਨ ਵਾਲੇ ਪੀਐਮ ਨੇ ਜਿਹੜੇ ਉਹ ਬਣ ਜਾਣਗੇ। ਸੋ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਨਾਮ ਆਉਂਦਾ ਹੈ। ਮਨਮੋਹਨ ਸਿੰਘ ਨੇ ਲਾਲ ਕਿਲੇ ਦੀ ਫਸੀਲ ਤੋਂ ਲਗਾਤਾਰ ਦਸ ਵਾਰ ਤਿਰੰਗਾ ਝੰਡਾ ਲਹਿਰਾਇਆ ਤੇ ਰਾਸ਼ਟਰਵਾਰ ਨੂੰ ਰਾਸ਼ਟਰ ਨੂੰ ਦਸ ਵਾਰ ਉਹਨਾਂ ਵੱਲੋਂ ਸੰਬੋਧਨ ਕੀਤਾ ਗਿਆ। ਉਸ ਤੋਂ ਬਾਅਦ BJP ਦੇ ਹੀ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦਾ ਨਾਮ ਆਉਂਦਾ ਹੈ, ਜਿਨ੍ਹਾਂ ਨੇ ਆਪਣੇ ਕਾਰਜਕਾਲ ਦੌਰਾਨ ਛੇ ਵਾਰ ਕੁੱਲ ਲਾਲ ਕਿਲੇ ਦੀ ਫਸੀਲ ਤੋਂ ਤਿਰੰਗਾ ਝੰਡਾ ਲਹਿਰਾਇਆ। ਸੋ ਪੰਦਰਾਂ ਅਗਸਤ ਉੱਨੀ ਸੌ ਪੱਚੀ ਨੂੰ ਉਣਾਸੀਵਾਂ ਜਿਹੜਾ ਸੁਤੰਤਰਤਾ ਦਿਵਸ ਹੈ ਮਨਾਇਆ ਜਾ ਰਿਹਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਾਲ ਕਿਲੇ ਦੀ ਫਸੀਲ ਤੋਂ ਤਿਰੰਗਾ ਝੰਡਾ ਲਹਿਰਾਉਣਗੇ ਤੇ ਰਾਸ਼ਟਰ ਨੂੰ ਸੰਬੋਧਨ ਕਰਨਗੇ। ਇਸ ਵਾਰ ਦਾ ਜਿਹੜਾ ਖਾਸ ਥੀਮ ਰੱਖਿਆ ਗਿਆ ਉਹ ਨਿਊ ਇੰਡੀਆ ਯਾਨੀ ਕਿ ਨਇਆ ਭਾਰਤ, ਇਹਦਾ ਥੀਮ ਰੱਖਿਆ ਗਿਆ ਹੈ। ਮੋਦੀ ਦਿੱਲੀ ਦੇ ਲਾਲ ਕਿਲੇ ਦੀ ਪ੍ਰਾਚੀਰ ਤੋਂ ਬਾਰ੍ਹਵੀਂ ਵਾਰ ਰਾਸ਼ਟਰ ਨੂੰ ਸੰਬੋਧਨ ਕਰਨਗੇ ਤੇ ਆਪਣੇ ਇਸ ਸੰਬੋਧਨ ਦੇ ਵਿੱਚ ਨਵੇਂ ਭਾਰਤ ਦੇ ਨਿਰਮਾਣ ਨੂੰ ਲੈ ਕੇ ਖਾਸ ਗੱਲਾਂ ਕਰਨਗੇ, ਕੌਮਾਂਤਰੀ ਭਾਈਚਾਰੇ ਨੂੰ ਦੱਸਣਗੇ ਕਿ ਭਾਰਤ ਦਾ ਵਿਜ਼ਨ ਕੀ ਹੈ। ਇਸ ਦੇ ਨਾਲ ਨਾਲ ਦੇਸ਼ ਨੂੰ ਵੀ ਦੱਸਣਗੇ ਕਿ ਭਾਰਤ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵਿਜ਼ਨ ਹੋਵੇਗਾ ਤੇ ਨਏ ਭਾਰਤ ਦੇ ਪ੍ਰਤੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੀ ਦ੍ਰਿਸ਼ਟੀਕੋਣ ਹੈ, ਕਿਸ ਤਰ੍ਹਾਂ ਉਹ ਦੇਸ਼ ਨੂੰ ਅੱਗੇ ਵਧਾਉਣਗੇ, ਸਾਰੀਆਂ ਜਾਣਕਾਰੀਆਂ ਉਹ ਆਪਣੇ ਪੰਦਰਾਂ ਅਗਸਤ ਦੇ ਸੰਬੋਧਨ ਦੇ ਵਿੱਚ ਦੇਣਗੇ। ਸੋ ਪੂਰੇ ਦੇਸ਼ ਦੇ ਪਰਾਕਰਮ ਨੂੰ ਇਹ ਆਜ਼ਾਦੀ ਦਿਹਾੜਾ ਜਿਹੜਾ ਸਮਰਪਣ ਹੋਵੇਗਾ। ਇਸ ਵਾਰ ਪਹਿਲੀ ਵਾਰ ਰਾਸ਼ਟਰਗਾਨ ਵਜਾਉਣ ਵਾਲੇ ਬੈਂਡ ਦੇ ਵਿੱਚ ਗਿਆਰਾਂ ਅਗਨੀਵੀਰਾਂ ਨੂੰ ਹਿੱਸਾ ਜਿਹੜਾ ਉਹ ਦਿੱਤਾ ਗਿਆ। ਗਿਆਰਾਂ ਅਗਨੀਵੀਰ ਜਿਹੜੇ ਸਾਡੇ ਅਗਨੀਵੀਰ ਨੇ, ਉਹ ਇਸ ਦੇ ਵਿੱਚ ਹਿੱਸਾ ਲੈਣਗੇ। ਸੋ ਇਸ ਇਨਵੀਟੇਸ਼ਨ ਕਾਰਡ ਦੇ ਵਿੱਚ ਵੀ ਇਸ ਵਾਰ ਬਹੁਤ ਕੁਝ ਖਾਸ ਹੈ। ਜਿਹੜੇ ਪ੍ਰਮੁੱਖ ਕੌਮਾਂਤਰੀ ਮਹਿਮਾਨਾਂ ਨੂੰ ਇਨਵੀਟੇਸ਼ਨ ਕਾਰਡ ਦਿੱਤਾ ਗਿਆ, ਉਸ ਦੇ ਵਿੱਚ ਆਪਰੇਸ਼ਨ ਸਿੰਦੂਰ ਦਾ ਜਾਣਕਾਰੀ ਦੇ ਮੁਤਾਬਕ ਲੋਗੋ ਲਗਾਇਆ ਗਿਆ ਹੈ। ਚਿਨਾਬ ਪੁਲ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਸਭ ਤੋਂ ਉੱਚਾ ਪੁਲ ਬਣਾਇਆ ਗਿਆ ਏਸ਼ੀਆ ਦਾ, ਉਸ ਦਾ ਵਾਟਰਮਾਰਕ ਵੀ ਇਸ ਇਨਵੀਟੇਸ਼ਨ ਕਾਰਡ ਦੇ ਉੱਤੇ ਲੱਗਿਆ ਹੋਇਆ। ਸੋ ਜੋ ਕਿ ਨਵੇਂ ਭਾਰਤ ਦੇ ਇੱਕ ਉਦੇ ਨੂੰ ਦਿਖਾਉਂਦਾ, ਨਵੇਂ ਭਾਰਤ ਦੇ ਰਾਈਜ਼ ਨੂੰ ਇਹ ਪ੍ਰਤੀਬਿੰਬਿਤ ਕਰਦਾ ਹੈ। ਇਹ ਕਾਰਡ ਜਿਹੜਾ ਕੌਮਾਂਤਰੀ ਭਾਈਚਾਰੇ ਨੂੰ, ਕੌਮਾਂਤਰੀ ਸਾਡੇ ਮਹਿਮਾਨਾਂ ਨੂੰ ਦਿੱਤਾ ਗਿਆ। ਹੁਣ ਇੱਕ ਨਜ਼ਰ ਪਾਉਂਦੇ ਹਾਂ ਕਿ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਸ਼ਡਿਊਲ ਕੀ ਰਹਿਣ ਵਾਲਾ। ਸਭ ਤੋਂ ਪਹਿਲਾਂ ਲਾਲ ਕਿਲੇ ਦੇ ਵਿੱਚ ਪ੍ਰਧਾਨ ਮੰਤਰੀ, ਰੱਖਿਆ ਮੰਤਰੀ ਰਾਜਨਾਥ ਸਿੰਘ, ਰੱਖਿਆ ਰਾਜ ਮੰਤਰੀ ਅਤੇ ਰੱਖਿਆ ਸਚਿਵ ਹੈ ਜਿਹੜੇ ਉਹ ਆਉਣਗੇ। ਉਸ ਤੋਂ ਬਾਅਦ ਰੱਖਿਆ ਸਚਿਵ ਦਿੱਲੀ ਦੇ ਖੇਤਰ ਦੇ general office commanding G C O lieutenant general Bhavnish Kumar ਅਤੇ ਪ੍ਰਧਾਨ ਮੰਤਰੀ ਦੇ ਨਾਲ ਇਹਨਾਂ ਸਾਰਿਆਂ ਦਾ ਪਰਿਚੈ ਕਰਵਾਉਣਗੇ, ਜਾਣ ਜਾਣ ਪਛਾਣ ਕਰਾਉਣਗੇ। ਉਸ ਤੋਂ ਬਾਅਦ ਦਿੱਲੀ ਦੇ ਜੀਓਸੀ ਪ੍ਰਧਾਨ ਮੰਤਰੀ ਮੋਦੀ ਨੂੰ ਸਲਾਮੀ ਮੰਚ ਤੱਕ ਲੈ ਕੇ ਆਉਣਗੇ। ਇੰਟਰ ਸਰਵਿਸਿਜ਼ ਅਤੇ ਦਿੱਲੀ ਪੁਲਿਸ ਗਾਰਡ ਦੀ ਜੁਆਇੰਟ ਟੁਕੜੀ ਪੀਐਮ ਨੂੰ ਸਲਾਮੀ ਦੇਵੇਗੀ। ਪ੍ਰਧਾਨ ਮੰਤਰੀ ਦੇ ਲਈ ਗਾਰਡ ਆਫ ਆਨਰ ਦਸਤੇ ਦੇ ਵਿੱਚ ਛਿਆਨਵੇਂ ਜਵਾਨ ਸ਼ਾਮਲ ਹੋਣਗੇ। ਆਰਮੀ, ਨੇਵੀ, ਏਅਰ ਫੋਰਸ ਤੇ ਦਿੱਲੀ ਪੁਲਿਸ ਦੇ ਚੌਵੀ ਚੌਵੀ ਜਵਾਨ ਇਸ ਦੇ ਵਿੱਚ ਸ਼ਾਮਲ ਹੋਣਗੇ। ਉਸ ਤੋਂ ਬਾਅਦ ਗਾਰਡ ਆਫ ਆਨਰ ਤੋਂ ਬਾਅਦ ਪ੍ਰਧਾਨ ਮੰਤਰੀ ਲਾਲ ਕਿਲੇ ਦੀ ਪ੍ਰਾਚੀਰ ਵੱਲ ਵਧਣਗੇ। ਉੱਥੇ ਰੱਖਿਆ ਮੰਤਰੀ ਰਾਜਨਾਥ ਸਿੰਘ ਸੀਡੀਐਸ ਦੇ ਨਾਲ ਤਿੰਨਾਂ ਸੈਨਾਵਾਂ ਦੇ ਪ੍ਰਮੁੱਖ ਜਿਹੜੇ ਨੇ ਮੌਜੂਦ ਰਹਿਣਗੇ। ਫਲਾਈਂਗ ਅਫਸਰ ਰਸ਼ੀ ਕੁਮਾਰ ਰਾਸ਼ਟਰੀ ਧਵਜ ਲਹਿਰਾਉਣ ਦੇ ਵਿੱਚ ਪ੍ਰਧਾਨ ਮੰਤਰੀ ਦੀ ਸਹਾਇਤਾ ਕਰੇਗੀ ਅਤੇ ਇੱਕੀ ਤੋਪਾਂ ਦੀ ਸਲਾਮੀ ਦਿੱਤੀ ਜਾਵੇਗੀ। ਪਹਿਲੀ ਵਾਰ ਗਿਆਰਾਂ ਅਗਨੀਵੀਰ ਮੈਜੀਸ਼ੀਅਨ ਇਸ ਬੈਂਡ ਦਾ ਹਿੱਸਾ ਹੋਣਗੇ ਜੋ ਰਾਸ਼ਟਰਗਾਨ ਵਜਾਉਣਗੇ। ਸੋ ਇਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਰਾਸ਼ਟਰ ਦੇ ਨਾਮ ਸੰਬੋਧਨ ਕਰਨਗੇ। ਸੋ ਪਹਿਲੀ ਵਾਰ ਅਗਨੀਵੀਰ ਨੇ ਜਿਹੜੇ ਉਹ ਮੈਜੀਸ਼ੀਅਨ ਬੈਂਡ ਦੇ ਵਿੱਚ ਆਪਣੀਆਂ ਸੇਵਾਵਾਂ ਦੇਣਗੇ, ਹਿੱਸਾ ਲੈਣਗੇ। ਇਸ ਵਾਰ ਫੁੱਲਾਂ ਦੀ ਸਜਾਵਟ ਜਿਹੜੀ ਕੀਤੀ ਗਈ ਹੈ, ਉਸ ਦਾ ਇੱਕ ਖਾਸ ਥੀਮ ਹੈ ਜਿਸ ਨੂੰ ਆਪਰੇਸ਼ਨ ਸਿੰਦੂਰ ਦੇ ਨਾਮ ਤੇ ਬਣਾਇਆ ਗਿਆ। ਸੋ ਇਸ ਸਾਲ ਸੁਤੰਤਰਤਾ ਦਿਵਸ ਦੇ ਸਮਾਰੋਹ ਦੇ ਦੌਰਾਨ ਆਪਰੇਸ਼ਨ ਸਿੰਦੂਰ ਦੀ ਸਫਲਤਾ ਦਾ ਜਸ਼ਨ ਮਨਾਇਆ ਜਾਵੇਗਾ। ਗਿਆਨ ਪਥ ਤੇ ਵਿਊ ਕਟਰ ਦੇ ਉੱਤੇ ਆਪਰੇਸ਼ਨ ਸਿੰਦੂਰ ਦਾ ਲੋਗੋ ਹੋਵੇਗਾ, ਫੁੱਲਾਂ ਦੇ ਨਾਲ ਸਜਿਆ ਹੋਇਆ। ਇਹ ਪੂਰਾ ਜਿਹੜਾ ਹੈ ਆਪਰੇਸ਼ਨ ਸਿੰਦੂਰ ਦੇ ਉੱਤੇ ਆਧਾਰਿਤ ਹੋਵੇਗਾ।
ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਨਿਮੰਤਰਣ ਪੱਤਰ ਯਾਨੀ ਕਿ ਇਨਵੀਟੇਸ਼ਨ ਲੈਟਰਾਂ ਦੇ ਉੱਤੇ ਵੀ ਆਪਰੇਸ਼ਨ ਸਿੰਦੂਰ ਦਾ ਜਿਹੜਾ ਲੋਗੋ ਹੈ ਤੇ ਚਨਾਬ ਪੁਲ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਏਸ਼ੀਆ ਦਾ ਸਭ ਤੋਂ ਉੱਚਾ ਪੁਲ ਬਣਾਇਆ ਗਿਆ, ਉਸ ਦੀ ਤਸਵੀਰ ਹੋਵੇਗੀ, ਉਸ ਦਾ ਵਾਟਰਮਾਰਕ ਹੋਵੇਗਾ, ਜੋ ਕਿ ਨਵੇਂ ਭਾਰਤ ਦੇ ਜਿਹੜੀ ਚੜ੍ਹਤ ਹੈ, ਨਵੇਂ ਭਾਰਤ ਦਾ ਉਦੇ ਹੋਣਾ ਜਾਂ ਰਾਈਜ਼ ਹੋਣਾ, ਉਸ ਨੂੰ ਦਰਸਾਉਂਦਾ ਹੈ। ਸੋ ਫੁੱਲਾਂ ਦੀਆਂ ਪੰਖੜੀਆਂ ਦੀ ਵਰਖਾ, ਪ੍ਰਧਾਨ ਮੰਤਰੀ ਇਸ ਵਰਸ਼ਾ ਦੇ ਵਿੱਚ, ਫੁੱਲਾਂ ਦੀਆਂ ਪੰਖੜੀਆਂ ਦੀ ਵਰਸ਼ਾ ਦੇ ਵਿੱਚ ਪ੍ਰਧਾਨ ਮੰਤਰੀ ਰਾਸ਼ਟਰ ਨੂੰ ਸੰਬੋਧਨ ਕਰਨ ਦੇ ਅਤੇ ਭਾਸ਼ਣ ਦੇ ਸਮਾਪਨ ਦੇ ਉੱਤੇ ਰਾਸ਼ਟਰੀ ਕੈਡਿਟ ਕੋਰ ਯਾਨੀ ਕਿ ਸਾਡੇ ਐਨਸੀਸੀ ਦੇ ਜਵਾਨ, ਜਿਹੜੇ ਕਿ ਫੌਜ ਅਤੇ ਸੁਰੱਖਿਆ ਦਸਤਿਆਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਕ ਟ੍ਰੇਨਿੰਗ ਪ੍ਰੋਗਰਾਮ ਅਤੇ ਐਨਸੀਸੀ ਸਾਡੇ ਨੌਜਵਾਨ ਬੱਚੇ ਜਿਹੜੇ ਕਿ ਸਕੂਲਾਂ ਤੇ ਕਾਲਜਾਂ 'ਚ ਪੜ੍ਹਦੇ ਨੇ, ਐਨਸੀਸੀ ਦੇ ਜਵਾਨ ਜਿਹੜੇ ਨੇ ਭਾਰਤ ਮੇਰਾ ਭਾਰਤ ਸਵੈਮ ਸੇਵਕ ਰਾਸ਼ਟਰ ਗਾਨ ਜਿਹੜੇ ਨੇ ਉਹ ਗਾਉਣਗੇ। ਸੋ ਇਸ ਪੂਰੇ ਸਮਾਰੋਹ ਦੇ ਵਿੱਚ ਐਨਸੀਸੀ ਦੀ ਵੀ ਦਾ ਵੀ ਵੱਡਾ ਯੋਗਦਾਨ ਹੋਵੇਗਾ। ਸੋ ਇਸ ਵਾਰ ਆਪਰੇਸ਼ਨ ਸਿੰਦੂਰ ਨੂੰ ਸਮਰਪਣ ਹੋਵੇਗਾ ਅਤੇ ਨਵੇਂ ਭਾਰਤ ਦੇ ਥੀਮ ਦੇ ਉੱਤੇ ਇਸ ਸਾਲ ਦਾ ਜਿਹੜਾ ਸੁਤੰਤਰਤਾ ਦਿਵਸ ਆ, ਉਹ ਦਿੱਲੀ ਦੇ ਵਿੱਚ ਮਨਾਇਆ ਜਾਵੇਗਾ। ਪ੍ਰਧਾਨ ਮੰਤਰੀ ਮੋਦੀ ਖਾਸ ਤੌਰ ਤੇ ਇਸੇ ਥੀਮ ਨੂੰ ਲੈ ਕੇ ਆਪਣਾ ਭਾਸ਼ਣ ਆ ਜਿਹੜਾ ਉਹ ਅੱਜ ਦੇਣਗੇ।